ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਰ੍ਹਾਂ ਚਾਰ ਦਿਖਾਉਣੀਆਂ ਸੀ, ਤਿੰਨ ਬਾਈ ਨੇ ਸੇਲ ਕਰਤੀਆਂ ਵਾ ਤੇ ਅੱਜ ਇੱਕੋ ਹੀ ਨਗੀਨਾ ਦਿਖਾਵਾਂਗੇ, ਉਹ ਵੀ ਨੀਲੀ ਰਾਵੀ ਦਾ ਤੇ ਚੰਗੇ ਮਿਲਕ ਰਿਕਾਰਡ ਵਾਲਾ ਵਾ। ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਲੈਂਦੇ ਆ ਜਾਣਕਾਰੀ ਇਹਦੇ ਬਾਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ,
ਆਂਦੇ ਚਾਰ ਪਾਉਣੇ ਝੋਟੀਆਂ।
ਮੈਂ ਨਾ ਚਾਰ ਪਾਉਣੀਆਂ ਸੀ ਵੀਰ ਜੀ, ਫਿਰ ਮਾਰ ਗਿਆ ਕੋਈ ਵੀਰ ਭਰਾ ਮੋਰਚਾ, ਤੇ ਚਲੋ ਆ ਭਾਵੇਂ ਇਸੇ ਚੈਨਲ ਤੇ ਤੁਹਾਡੇ ਵਾਲੇ ਤੇ ਪਾਉਣੀਆਂ ਨੇ ਵੀ ਵੀਰ ਨੇ, ਤੇ ਕੱਲ ਨੂੰ ਜਾਂ ਪਰਸੋਂ ਨੂੰ ਪੈ ਜਾਣਗੀਆਂ ਫੇਰ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਤੇ ਛੇ ਸੌ ਅਠਾਰਾਂ।
ਠੀਕ ਹੈ ਜੀ।
ਹਾਂਜੀ
ਬਈ ਜੀ ਦੱਸਿਓ ਨੀਲੀ ਰਾਵੀ ਗਣਵਾ ਸੂਆ ਸੂਗੀ?
ਭਾਜੀ, ਡਾਇਮੰਡ ਪੀਸ ਲਿਆਂਦਾ ਜੀ ਕੱਢ ਕੇ, ਤੇ ਵੀਹ ਲੀਟਰ ਵੀਰ ਜੀ ਉਹਨਾਂ ਨੇ ਘਰ ਵਾਲਿਆਂ ਨੇ ਦੱਸਿਆ ਵੀ ਅਸੀਂ ਦੁੱਧ ਚੋਂਦੇ ਰਹੇ ਹਾਂ।
ਅੱਛਾ ਜੀ,
ਬਾਕੀ ਵੀਰ ਭਰਾ ਆਪਣੀ ਸੇਵਾ ਤੇ ਮੰਨ ਲਓ ਜਿੰਨਾ ਮਰਜ਼ੀ ਭਾਵੇਂ ਵੀਹ ਚੋਲਣ, ਬਾਈ ਚੋਲਣ, ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ
ਅਠਾਰਾਂ ਕਿਲੋ ਹੱਸ ਕੇ ਮਹੀਂ ਦੁੱਧ ਦਊਗੀ।
ਠੀਕ ਹੈ ਠੀਕ ਹੈ। ਲਓ ਜੀ ਦੁੱਧ ਦਾ ਡਰਮ ਬਾਕੀ ਖੋਲ ਕੇ ਵਿਖਾਉਂਦੇ ਆ।
ਬਾਕੀ ਦੁੱਧ ਦਾ ਡਰਮ ਜਿਸ ਤਰ੍ਹਾਂ ਆਪਾਂ ਸਮੁੰਦਰ ਕਹਿ ਦਿੰਦੇ ਵੀਰ ਜੀ, ਤੇ ਦੂਜਾ ਸੂਆ ਗਾਰੰਟੀ ਦੇ ਨਾਲ ਪੂਰਾ ਸੂਣ ਵਾਲੀ ਝੋਟੀ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਲਓ ਜੀ ਦੂਜਾ ਸੂਆ ਸੂਗੀ ਕਰਮ ਵਾਲੀ ਤੇ।
ਕੱਦ ਵਜਨ ਦੀ ਬਹੁਤ ਵੱਡੀ ਹੈ ਵੀਰ ਜੀ, ਡਰਾਮੀ ਹਿਸਾਬ ਨਾਲ ਤੇ।
ਲਓ ਜੀ ਫੇਸ ਕੁਆਲਿਟੀ ਤੇ ਲੈਂਥ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਤੇ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਵਾ। ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ, ਮਣਕੀ ਅੱਖ ਤੇ ਹਵਾਨੇ ਦੇ ਵੀ ਡੱਬ ਡੁੱਬ ਜਿਹੜੇ ਬਹੁਤ ਹੀ ਚੰਗੇ ਆ ਗਏ ਆ। ਤੇ ਅਜੇ ਬਈ ਕਿੰਨਾ ਲਾਜੂ ਟਾਈਮ ਆ?
ਐ ਵੀਰ ਜੀ ਤਿਆਰੀ ਹੈ ਬਿਲਕੁਲ ਮਹੀਂ ਦੀ, ਮੰਨ ਲਓ ਚਾਰ ਪੰਜ ਦਿਨ ਹੀ ਆ ਗਿਣਤੀ ਦੇ।
ਠੀਕ ਆ ਠੀਕ ਆ। ਲਓ ਜੀ ਚਾਰ ਪੰਜ ਦਿਨ ਲੈ ਜੂਗੀ ਕਰਮ ਵਾਲੀ ਤੇ ਢਿੱਲਾਂ ਢੁੱਲਾਂ ਜਿਹੜੀਆਂ।
ਅਜੇ ਜਿਸ ਤਰ੍ਹਾਂ ਜਿਸ ਹਿਸਾਬ ਨਾਲ ਥੱਲਿਓਂ ਬਣੀ, ਇਦੋਂ ਜ਼ਿਆਦਾ ਵੀਰ ਜੀ ਅਜੇ ਬਣਨੀ ਆ।
ਠੀਕ ਆ ਠੀਕ ਆ ਜੀ, ਢਿੱਲਾਂ ਵੀ ਇਹਦੇ ਕਾਫੀ ਆ।
ਤੇ ਘਰ ਵਾਲੇ ਵੀ ਕਹਿੰਦੇ ਵੀ ਭਾਜੀ ਜਿੱਦਣ ਪੂਰੇ ਸੂਣ ਤੇ ਆ ਗਈ ਨਾ ਦਿਨ, ਤੇ ਇਹ ਕਹਿੰਦੇ ਵੀ ਬਹਿਣਾ ਉੱਠਣਾ ਇਹਨੂੰ ਪੂਰਾ ਮੁਸ਼ਕਲ ਹੋ ਜਾਂਦਾ ਮਹੀਂ ਨੂੰ।
ਹਾਂਜੀ ਹਾਂਜੀ, ਠੀਕ ਆ ਠੀਕ ਆ ਜੀ।
ਹਾਂਜੀ,
ਲਓ ਜੀ ਬਾਕੀ ਐਚ ਐਫ ਗਾਵਾਂ ਨੂੰ ਕੱਟੂਗੀ ਜਿੱਦਣ ਫੁੱਲ ਤਿਆਰ ਹੋ ਗਈ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਹਵਾਨੇ ਦੇ ਥਣ ਵੀ ਐਨ ਗਿੱਠ ਗਿੱਠ ਤੇ ਲੱਗਾ ਵਾ। ਕਰੋ ਜੀ ਚੈੱਕ, ਬਾਕੀ ਐਨ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ।
ਵਿਖਾ ਲਓ ਥਣ ਥੁਣ ਚੰਗੀ ਤਰ੍ਹਾਂ ਵਿਖਾ ਲਓ ਥੱਲੇ।
ਲਓ ਜੀ ਆ ਚੈੱਕ ਕਰ ਸਕਦੇ ਜੇ, ਢਿੱਲਾਂ ਵੀ ਬਹੁਤ ਹੀ ਜ਼ਿਆਦਾ ਵਾ ਜਿੱਦਣ ਫੁੱਲ ਤਿਆਰ ਹੋ ਗਈ।
ਲੈ ਜਾਓ।
ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਤੇ ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ। ਤੇ ਹਵਾਨੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਡੱਬ ਵੀ ਦੋਵਾਂ ਸਾਈਡਾਂ ਤੇ ਕਰਮ ਵਾਲੀ ਦੇ ਆਏ ਆ। ਚਲੋ ਜੀ ਪੇਟ ਪੁੜੇ ਵੱਲੋਂ ਵੀ ਬਹੁਤ ਹੀ ਜ਼ਿਆਦਾ ਚੌੜੀ ਐਨ ਮੰਜਾ ਡਹਿੰਦਾ ਵਾ। ਇਹਦਾ ਮੁੱਲ ਬਈ ਯਾਰ?
ਕੋਈ ਸ਼ੱਕ ਹੀ ਨਹੀਂ ਵੀਰ ਜੀ, ਕੋਈ ਸ਼ੱਕ ਹੀ ਨਹੀਂ ਹੈ।
ਹਾਂਜੀ ਹਾਂਜੀ,
ਜੇ ਕਿ ਵੀਰ ਭਰਾ ਨੇ ਚਲੋ ਰੁਪਈਏ ਲਾਉਣੇ ਆ, ਜਿੱਥੇ ਦੋ ਮਹੀਆਂ ਬੰਨਣੀਆਂ ਉੱਥੇ ਇੱਕੋ ਹੀ ਬੱਧੀ ਹੋਵੇ ਨਾ, ਨਾਲੇ ਤੇ ਖੁਰਲੀ ਦਾ ਸ਼ਿੰਗਾਰ ਆ ਤੇ ਨਾਲੇ ਦੁੱਧ ਦੁੱਧ ਦੇ ਡੱਕੇ ਲਾਈ ਜਾਣੇ ਮਹੀਂ ਨੇ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਲਓ ਜੀ ਕਰੋ ਚੈੱਕ, ਨਾੜਾਂ ਨੂੜਾਂ ਜਿਹੜੀਆਂ ਦੋਵਾਂ ਸਾਈਡਾਂ ਤੇ ਬਹੁਤ ਹੀ ਜ਼ਿਆਦਾ ਚੰਗੀਆਂ ਆ ਗਈਆਂ ਵਾ।
ਹਾਂਜੀ, ਇਹ ਮੈਂ ਉਹਨਾਂ ਨਾਲ ਵੀ ਬਾਲਟੀ 'ਚ ਚੋਣ ਵਾਲੀ ਨਹੀਂ, ਪੀਪੇ 'ਚ ਚੋਣ ਵਾਲੀ ਗੱਲ ਜੀ ਇਹਦੀ।
ਠੀਕ ਹੈ ਠੀਕ ਹੈ ਜੀ।
ਬਾਕੀ ਵੀਰ ਭਰਾ ਨੂੰ ਪਤਾ ਵੀ ਹੈਗਾ ਵੀ ਇਹ ਨਸਲ ਬਾਰੇ। ਇੱਕ ਤੇ ਉਤਰਾ ਵੀਰ ਜੀ ਠੰਡੀ ਧੀਰੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਸੁਭਾਅ ਸੂਹ ਦੀ ਪੂਰੀ ਸ਼ਾਂਤ ਆ ਮਹੀਂ, ਜਿਸ ਤਰ੍ਹਾਂ ਮੰਨ ਲਓ ਵੀ ਤੋਰੇ ਤਾਰੇ 'ਚ ਵੀ
ਅੱਛਾ ਜੀ, ਤੇ ਹੈ ਵੀ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ।
ਬਹੁਤ ਚੰਗੀ, ਬਹੁਤ ਚੰਗੀ।
ਠੀਕ ਹੈ ਜੀ। ਇਹਦਾ ਮੁੱਲ ਬਾਈ ਫਿਰ?
ਮੁੱਲ ਵੀਰ ਜੀ ਇਹਦਾ ਤੇ ਦੋ ਕਰ ਲਈਏ ਤਾਂ ਵੀ ਥੋੜਾ ਵਾ, ਜੇ ਹਿਸਾਬ ਨਾਲ ਯਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਪਤਾ ਆਪਾਂ ਲਾਲਚ ਵਾਲੇ ਪਾਸੇ ਨਹੀਂ ਆਉਂਦੇ ਹੁੰਦੇ, ਜੇ ਮਹਾਰਾਜ ਗੁਰੂ ਰਾਮਦਾਸ ਨੇ ਭਾਅ ਦਿੱਤੀ ਹੈ ਤੇ ਆਪਾਂ ਵੀ ਚਲੋ ਗਾੜੀ ਭਾਅ ਦੇ ਦੇਣੀ ਆ।
ਠੀਕ ਹੈ ਜੀ।
ਤੇ ਹਰ ਵਾਰੀ ਮੈਂ ਕਹਿੰਦਾ ਨਿੱਕੀ ਜਿਹੀ ਕਮਾਈ ਦੇ ਨਾਲ ਮਾਲ ਵੇਚੀਦਾ ਵਾ, ਤੇ ਚਲੋ ਡੇਲੀ ਵੇਚੀਦਾ ਵਾ, ਇਹ ਨਹੀਂ ਵੀ ਇੱਕ ਦੇ ਗੱਲ ਲੱਗ ਕੇ ਬੈਠੇ ਰਹੀਦਾ ਵੀ ਚਲੋ ਇਹ ਚੋਂ ਦਸ ਆਪਾਂ ਕਮਾਉਣਾ ਜਾਂ ਵੀਹ ਕਮਾਉਣਾ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ।
ਤੇ ਨਿੱਕੀ ਨਿੱਕੀ ਕਮਾਈ ਨਾਲ ਰੋਜ਼ ਮਾਲ ਵੇਚੀ ਜਾਈਦਾ। ਪਰਸੋਂ ਵੀ ਪਾਈਆਂ ਸੀ ਮੇਰੇ ਖਿਆਲ ਨਾਲ ਵੀਡੀਓ, ਕੱਲ੍ਹ ਵੀ ਪਾਈਆਂ ਸੀ, ਤੇ ਅੱਜ ਫੇਰ ਪਾ ਦੇ ਲੱਗੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਦੱਸੀਏ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਜੋ ਮਰਜ਼ੀ ਕਰੀਏ, ਡੇਢ ਦੀ ਮਹੀਂ ਦੇ ਦਈਏ।
ਡੇਢ ਦੀ ਕਰੀਏ ਜਾਇਜ਼ ਆ।
ਹਾਂਜੀ, ਬਿਲਕੁਲ ਜਾਇਜ਼ ਆ। ਹੋਰ ਕਰ ਦਈਏ ਜੇ ਵੀਰ ਜੀ ਲਾਸਟ ਹਾਂ ਨਾ ਹੀ ਨਾ ਪੰਤਾਲੀ ਦੀ ਦੇ ਦਈਏ ਮਹੀਂ।
ਹਾਂਜੀ। ਪੰਤਾਲੀ ਦੀ, ਪੰਜ ਛੱਡ।
ਹਾਂਜੀ, ਕਿਉਂਕਿ ਚੀਜ਼ ਚੰਗੀ ਆ, ਡਾਇਮੰਡ ਆ, ਤੇ ਫਿਰ ਡਾਇਮੰਡ ਦਾ ਤੁਹਾਨੂੰ ਪਤਾ ਮੁੱਲ ਤੇ ਬ੍ਰਾਂਡ ਦਾ ਤੇ ਪੈਣਾ ਹੀ ਪੈਣਾ। ਤੇ ਆਪ ਵੀ ਪੈਸੇ ਲਾ ਰਕਮ ਲਾ ਕੇ ਲਿਆਂਦੀ ਆ, ਤੇ ਗਾੜੀ ਵੀਰ ਭਰਾ ਨੇ ਜਿਹਨੇ ਲਾਉਣੀ ਆ।
ਠੀਕ, ਹੋਰ ਕਰ ਦਈਏ ਮਾਨਤਾਨ ਨੂੰ।
ਇਹ ਆ ਵੀ ਚਲੋ ਦੋ ਰੁਪਈਏ ਵੱਧ ਲਾਏ ਹੋਣਗੇ ਨਾ, ਦੋ ਦੇ ਨਹੀਂਗੇ, ਚੀਜ਼ ਚੰਗੀ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ। ਨਹੀਂ, ਸ਼ੱਕ ਚੰਗੀ ਆ ਚੀਜ਼, ਕੋਈ ਸ਼ੱਕ ਨਹੀਂ ਇਹ 'ਚ।
ਮੰਨ ਲਓ ਵੀ ਕੋਈ ਸੇਵਾ ਕਰੂਗਾ ਵੀਰ ਭਰਾ ਕੇ ਤੇ ਦੋ ਬਾਲਟੀਆਂ ਦੁੱਧ ਦੀਆਂ ਚੋਗੇ ਤੇ ਉੱਠੂਗਾ ਥੱਲਿਓਂ।
ਇਹ ਤਾਂ ਗੱਲ ਸਹੀ ਹੈ ਕਿ ਨਾੜਾਂ ਨੂੜਾਂ ਵੀ ਚਲੋ ਪਿੰਡੇ ਦੇ ਆ ਗਈਆਂ ਖੁੱਲੇ ਚੰਮ ਵਾਲੀ।
ਹਾਂਜੀ, ਚਲੋ ਥੋੜੇ ਬਹੁਤੇ ਵੀਰ ਜੀ ਮੌਕੇ ਤੇ ਹੋਰ ਛੱਡ ਦਾਂਗੇ, ਵੈਸੇ ਗੁੰਜਾਇਸ਼ ਨਹੀਂ ਹੈਗੀ ਵਿੱਚ। ਲਾਸਟ ਵੀਰ ਜੀ ਇੱਕ ਬਤਾਲੀ ਦੀ ਮਹੀਂ ਦੇ ਦਾਂਗੇ, ਦੋ ਸੌ ਰੁਪਈਆ ਛੋਟ ਵਾਲੀ ਗੱਲ ਜੇ।
ਕਰ ਦਈਏ ਬਤਾਲੀ ਦੀ।
ਹਾਂਜੀ, ਬਤਾਲੀ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਇੱਕ ਲੱਖ ਬਤਾਲੀ ਹਜ਼ਾਰ ਦੀ।
ਛੇੜੀ ਮੜੀ ਇਹਨੂੰ।
ਬਾਕੀ ਚਲੋ ਮੌਕੇ ਤੇ ਕਰ ਦਿਓ ਮਾਨਤਾਨ।
ਮੌਕੇ ਤੇ ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਅਗਲੇ ਦਾ ਪੂਰਾ ਮਾਣ ਤਾਣ ਕਰਾਂਗੇ।
ਠੀਕ ਹੈ ਠੀਕ ਹੈ। ਲਓ ਜੀ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਪੂਰਾ ਕਰਾਂਗੇ।
ਇੱਧਰ ਰੱਖੋ।
ਬਾਕੀ ਪੰਡਾਂ ਪਾ ਜੂਗੀ ਜਿੱਦਣ ਫੁੱਲ ਤਿਆਰ ਹੋ ਗਈ ਕਰਮ ਵਾਲੀ।
ਮੈਂ ਨਾ ਵੀਰ ਜੀ ਇੱਥੇ ਜਿਸ ਤਰ੍ਹਾਂ ਇਹਨਾਂ ਦੇ ਬਾਹਾਂ ਖਿਲਾਰਨ ਵਾਲੀ ਗੱਲ ਆ ਤੇ
ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਬਣਾ ਲੈਣਾ ਕਰਮ ਵਾਲੀ ਨੇ, ਤੇ ਸੂਲ ਤੱਕ ਚੱਡਾ ਲਾ ਜਾਣਾ ਜਿੱਦਣ ਐ ਫੁੱਲ ਤਿਆਰ ਹੋ ਗਈ। ਬਾਕੀ ਹੁਣ ਵੀ ਇਸ ਟਾਈਮ ਜਿਹੜੀਆਂ ਢਿੱਲਾਂ ਢੁੱਲਾਂ ਕਾਫੀ ਆ।
ਹਾਂਜੀ, ਬਾਕੀ ਇੱਕ ਵੀਰ ਜੀ ਆਪਾਂ ਦੋਂਦੀ ਝੋਟੀ ਜਿਹੜੀ ਕੱਲ ਪਾਈ ਸੀ ਵੀਰ ਨੇ, ਇੱਕ ਨੇ ਹਜ਼ਾਰ ਰੁਪਈਆ ਸਾਈ ਤੇ ਆਪਾਂ ਨੂੰ ਪਾਈ ਆ, ਤੇ ਵੀਰ ਨੇ ਕਿਸੇ ਤੋਂ ਪੈਸੇ ਪਤਾ ਨਹੀਂ ਕਿਤੇ ਵਿਆਜੀ ਫੜਨੇ ਸੀ ਜਾਂ ਕਿੱਦਾਂ ਕਿੱਦਾਂ ਨਹੀਂ, ਤੇ ਉਹ ਪੈਸੇ ਵੀਰ ਕਹਿੰਦਾ ਵੀ ਮੈਨੂੰ ਮਿਲੇ ਨਹੀਂ।
ਹਾਂਜੀ।
ਅੱਜ ਸਵੇਰੇ ਮੈਨੂੰ ਫੋਨ ਆਇਆ, ਉਸ ਤਰ੍ਹਾਂ ਅੱਜ ਦਾ ਕਰਾਰ ਸੀ ਉਹਦਾ, ਲੈ ਕੇ ਜਾਣੀ ਸੀ ਉਹਨੇ, ਤੇ ਕਹਿੰਦਾ ਵੀਰ ਜੀ ਜੇ ਤੁਹਾਡੀ ਸੇਲ ਹੁੰਦੀ ਤਾਂ ਤੁਸੀਂ ਕਰ ਲਿਓ, ਮੇਰੇ ਕੋਲ ਪੈਸੇ ਨਹੀਂ ਬਣੇ।
ਅੱਛਾ ਜੀ। ਠੀਕ ਹੈ ਠੀਕ ਹੈ ਠੀਕ ਹੈ।
ਉਹ ਆਪਾਂ ਇੱਥੇ ਵਿਖਾ ਦਿੰਦਾ, ਮੈਂ ਇੱਧਰ ਨੂੰ ਲਿਆਉਣਾ ਖੋਲ ਕੇ।
ਲੈ ਲੈ
ਇਹ ਵੀਰ ਜੀ ਨੌਵਾਂ ਮਹੀਨੇ ਦੀ ਗੱਭਣ ਆ, ਨੌਵੇਂ ਤੋਂ ਵੀ ਉੱਤੇ ਦਿਨ ਚੱਲਣ ਡਿਆ ਨੂੰ ਚਾਰ ਪੰਜ ਉੱਤੇ ਹੋ ਗਏ ਜੇ, ਤੇ ਵੱਧ ਤੋਂ ਵੱਧ ਮੰਨ ਲਓ ਪੰਜੀ ਕੁ ਦਿਨ, ਅੱਬਲ ਤੇ ਮਹੀਨਾ ਹੀ ਕੋਈ ਵੀਰ ਭਰਾ ਮੰਨ ਕੇ ਲਵੇ।
ਅੱਛਾ ਜੀ। ਠੀਕ ਹੈ ਠੀਕ ਹੈ। ਲਓ ਜੀ, ਦੋ ਦੰਦ ਝੋਟੀ, ਪਹਿਲਾਂ ਨਹੀਂ ਅਜੇ।
ਹਾਂਜੀ, ਦੋ ਦੰਦ ਆ ਵਿਖਾ ਲਓ,
ਤੇ ਕਰੋ ਜੀ ਚੈੱਕ। ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ, ਸਿੰਗਲ ਹੱਡੀ।
ਤੋਰ ਦਈਏ ਬਾਹਰ ਕੱਢ ਹੀ ਦਈਏ, ਆ ਜਾਓ ਯਾਰ ਵਿਖਾ ਦਿਓ। ਆ ਵੀ ਹੁਣ ਮਾਲ ਵਿਕਿਆ ਜੀ ਆਪਣਾ, ਉਹ ਵੀ ਚੱਲ ਜਾਣਾ ਵਾ।
ਠੀਕ ਹੈ ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਪਿਓਰ ਮੋਹਰਾ ਨਸਲ ਦੀ ਝੋਟੀ ਆ, ਮੂੰਹੋਂ ਵੀ ਦੋ ਦੰਦ ਆ ਜੇ। ਤੇ ਕੋਈ ਮਹੀਨਾ ਮੰਨ ਕੇ ਬਾਈ ਕਹਿੰਦਾ ਕਿ ਲਵੇ ਵੀ ਕੱਚੀ, ਨੌ ਮਹੀਨੇ ਦੀ ਐਨ ਚੈੱਕ ਪਾਸ ਪੂਰੀ।
ਚਲੋ ਇਹ ਵੀ ਚੰਗਾ ਵੀਰ ਨੇ ਮੰਨ ਲਓ ਮੌਕੇ ਤੇ ਫੋਨ ਕਰਕੇ ਦੱਸਤਾ ਵੀ ਵੀਰ ਜੀ ਇਦਾਂ ਪੈਸੇ ਨਹੀਂ ਬਣੇ, ਤੇ ਸਾਈ ਵੀ ਵੀਰ ਜੀ ਹਜ਼ਾਰ ਦਾ ਕੀ ਰੱਖਣਾ, ਮੈਂ ਵਾਪਸ ਪਾਤੀ ਵੀਰ ਨੂੰ।
ਹਾਂਜੀ ਹਾਂਜੀ।
ਚਲੋ ਉਹਨੇ ਵੀ ਵੀਡੀਓ ਵੇਖਣੀ ਆ ਫੇਰ ਦੁਬਾਰਾ ਜਿਹਨੇ ਪਾਈ ਸੀ ਸਾਈ।
ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ।
ਚੱਲ ਲੈ ਜਾ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਬਹੁਤ ਹੀ ਐਨ।
ਤੇ ਬਾਕੀ ਸੋਹਣੀ ਸੁਨੱਖੀ ਆ ਝੋਟੀ, ਜਦੋਂ ਤਿਆਰ ਹੋ ਗਈ ਮੰਨ ਲਓ ਵੀ ਨੱਬੇ ਪਚਾਨਵੇਂ ਹਜ਼ਾਰ ਦੀ ਕਿਤੇ ਨਹੀਂ ਗਈ।
ਠੀਕ ਹੈ ਜੀ, ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਪਿਓਰ ਮੋਹਰਾ ਨਸਲ ਦੀ ਝੋਟੀ ਹੈ, ਜੈਡ ਬਲੈਕ।
ਤੇ ਕੱਦ ਕਾਠ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹਦਾ ਮੁੱਲ ਬਾਈ ਫਿਰ?
ਮੁੱਲ ਵੀਰ ਜੀ ਪੈਂਹਠ ਹਜ਼ਾਰ ਰੁਪਇਆ ਪਾਇਆ ਸੀ ਆਪਾਂ ਤੇ ਪੈਂਹਠ ਦੀ ਹੋਣਾ।
ਅੱਛਾ ਜੀ।
ਹਾਂਜੀ।
ਲਓ ਜੀ, ਪੈਂਹਠ ਹਜ਼ਾਰ ਦੀ ਤੇ ਕੋਈ ਮਹੀਨਾ ਸਾਂਭ ਲਊ ਤੇ ਚਲੋ ਰੁਪਈਏ ਚਾਰ ਨਾਲ ਜੁੜ ਜਾਣੇ ਨੇ।
ਰੁਪਈਏ ਚੰਗੇ ਵੀਰ ਜੀ, ਕੱਦ ਕਾਠ ਵੇਖੋ ਕਿੱਡਾ ਤਗੜਾ ਝੋਟੀ ਦਾ।
ਕੱਦ ਕਾਠ ਤੇ ਬਹੁਤ ਹੀ ਚੰਗਾ ਆ ਗਿਆ ਵਾ।
ਹਾਂਜੀ, ਜੇ ਕੰਜੇ ਝੋਟ ਕੱਟੀ ਲੈਣ ਜਾਈਏ ਮੇਰੇ ਖਿਆਲ ਨਾਲ ਉਹੀ ਪੰਜਾਹ ਪਚਵੰਜਾ ਹਜ਼ਾਰ ਦੀ ਮਿਲਦੀ ਏਡੀ।
ਮਿਲਦੀ ਮਿਲਦੀ ਆ ਤੇ ਇਹ ਤੇ ਫਿਰ ਤਿਆਰ ਆ ਕੱਟਣ ਦੇ ਹਿਸਾਬ ਨਾਲ।
ਹਾਂਜੀ, ਤਿਆਰ ਆ ਬਿਲਕੁਲ।
ਠੀਕ ਹੈ। ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।